ਮੈਂ ਉਹਨਾਂ ਨੂੰ ਵੀ, ਸਾਰੇ ਮੁਹੱਲਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਜਿੰਨੀਆਂ ਵੀ ਚੇਅਰਸ ਖਾਲੀ ਹੈ, ਸਾਰੀਆਂ ਤੇ ਬਿਰਾਜਮਾਨ ਹੋ ਜਾਓ। ਅਸੀਂ ਸਾਰੀ ਜਿਹੜੀ ਆ ਹੁਣ ਸਾਡੀ ਲੀਡਰਸ਼ਿਪ, ਸੀਨੀਅਰ ਲੀਡਰਸ਼ਿਪ ਨੇ ਬੋਲਣਾ, ਅਸੀਂ ਤੁਹਾਨੂੰ। ਸੋ ਮੈਂ ਹੁਣ ਸਾਰਿਆਂ ਨੂੰ ਬੇਨਤੀ ਕਰਦਾ, ਆਪਣੇ ਚੇਅਰਸ ਤੇ ਸੁਸ਼ੋਭਿਤ ਹੋ ਜਾਣ, ਬੈਠ ਜਾਓ। ਹਾਂਜੀ, ਬਿੰਦੂ ਜੀ ਨੂੰ ਬੇਨਤੀ ਆ, ਉਹ ਵੀ ਆ ਜਾਣ ਅੱਗੇ ਮੰਚ ਤੇ। ਸਾਰਿਆਂ ਨੂੰ ਬੇਨਤੀ ਆ, ਅੱਗੇ ਆ ਜਾਣ। ਅੱਜ ਅਸੀਂ ਤੁਹਾਡੇ ਕੋਲ ਬੇਨਤੀ ਕਰਨ ਆਏ ਆ, ਬੈਠੋ ਤੁਸੀਂ ਸਾਰੇ ਬੈਠੋ। ਵੋਟ ਲਈ ਬੇਨਤੀ ਕਰਨ ਆਏ ਆ। ਮੈਂ ਸੋਚਦਾ ਹੁੰਨਾ, ਦਰਮਿਆਨ ਬਹੁਤ ਪਾਰਟੀਆਂ ਦੇਖੀਆਂ ਹੋਣਗੀਆਂ, ਭਾਵੇਂ ਉਹ ਕਾਂਗਰਸ ਹੋਵੇ, ਭਾਵੇਂ ਅਕਾਲੀ ਭਾਜਪਾ ਹੋਣ। ਜਦੋਂ ਕੇਜਰੀਵਾਲ ਸਾਹਿਬ ਦੀ ਪਾਰਟੀ ਆਈ ਹੈ, ਤੁਹਾਨੂੰ ਪਤਾ ਇਹ ਅੰਦੋਲਨ ਦੇ ਵਿੱਚੋਂ ਪੈਦਾ ਹੋਈ ਪਾਰਟੀ ਸੀ। ਲੋਕਾਂ ਦੀ ਲੜਾਈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਲੜੀ। ਉਹ ਕਹਿੰਦੇ ਸੀ ਕਿ ਰੋਟੀ, ਪਾਣੀ ਔਰ ਕੱਪੜਾ, ਉਹਦੇ ਨਾਲ ਸਰਕਾਰ ਚੱਲਦੀ, ਜਿਹੜਾ ਬਚਦਾ ਉਹ ਲੋਕਾਂ ਨੂੰ ਫੈਸਿਲਿਟੀ ਦਿੰਦੇ। ਸੋ ਮੈਂ ਬਹੁਤੀ ਲੰਬੀ ਗੱਲ ਨਹੀਂ ਕਰਨੀ। ਮੈਂ ਇਸ ਕ੍ਰਿਸ਼ਨਾ ਨਗਰ ਦਾ ਬੇਟਾ ਕਹਿ ਸਕਦਾ ਹਾਂ। ਔਰ ਅੱਜ ਰਾਜੇਸ਼ਵਰ ਦਿਆਲ ਬੱਬੀ ਜੀ ਇੱਥੋਂ ਕੈਂਡੀਡੇਟ ਬਣੇ ਨੇ ਆਮ ਆਦਮੀ ਪਾਰਟੀ ਵੱਲੋਂ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਨਾਲ ਇਹਨਾਂ ਨੇ ਆਪਣੀ ਟਰਮ ਪੂਰੀ ਕੀਤੀ ਆ ਔਰ ਸਾਰਿਆਂ ਦੀ ਸੇਵਾ ਕੀਤੀ ਆ। ਇਸੇ ਤਰ੍ਹਾਂ ਹੀ ਅਸੀਂ ਤੁਹਾਨੂੰ ਬੇਨਤੀ ਕਰਨ ਆਏ ਹਾਂ, ਤੁਸੀਂ ਰਾਜੇਸ਼ਵਰ ਦਿਆਲ ਬੱਬੀ ਜੀ ਨੂੰ ਆਪਣਾ ਕੀਮਤੀ ਵੋਟ ਸਮਰਥਨ ਦੇਣਾ, ਆਪਣੀ ਵੋਟ ਸਪੋਰਟ ਦੇਣਾ, ਤਾਂ ਜੋ ਇਹ ਤੁਹਾਡੇ ਵਾਰਡ ਨਿਵਾਸੀਆਂ ਦੀ ਸੇਵਾ ਕਰ ਸਕਣ। ਉਹਨਾਂ ਦੇ ਗੇਟ ਲਗਵਾ ਦੇਣੇ ਆ ਔਰ ਵਧੀਆ ਕੰਮ ਕਰਕੇ ਅਸੀਂ ਇਸ ਜਿਹੜੀ ਹੈ ਇਹ ਪ੍ਰਾਪਰਟੀ ਹੈ ਸ਼ਹਿਰ ਦੀ, ਬਿਲਕੁਲ ਸੈਂਟਰ ਦੀ ਪ੍ਰਾਪਰਟੀ ਹੈ ਔਰ ਹੋਰ ਵਧੀਆ ਅਸੀਂ ਇਹਨੂੰ ਕਰਾਂਗੇ। ਕ੍ਰਿਸ਼ਨਾ ਨਗਰ ਇੱਕ ਹੁਸ਼ਿਆਰ ਸ਼੍ਰੀ ਰਾਜੇਸ਼ਵਰ ਦਿਆਲ।
ਚਲੋ, ਬਸ ਆਹ ਕਰੋ, ਬਾਈ ਗੱਲ ਕਰਨੀ।
ਤੁਸੀਂ ਤਾਂ ਕਹਿ ਦੇ।
ਉਹ ਬਸ, ਤੂੰ ਕਹਿ ਦੇ।
ਜੋ ਕਹਿਣਾ ਕਹਿ।
ਤੂੰ ਜੋ ਕਹਿਣਾ ਕਹਿ ਦੇ।
ਅੱਛਾ, ਕਹੋ, ਬੋਲੋ, ਬੋਲੋ ਤੁਸੀਂ, ਕਹਿ ਦਿਓ।
ਵੋਟ ਦੀ ਅਪੀਲ।
ਕੀ ਬੋਲਣਾ?
ਵੋਟ ਦੀ।
ਤੂੰ ਬੋਲ ਦੇ।
ਨਹੀਂ, ਨਹੀਂ, ਵੋਟ ਵੀ ਸਾਰੇ ਜਾਣੇ ਮੈਨੂੰ ਕਾਮਯਾਬ ਕਰੋ।
ਕਾਮਯਾਬ ਕਰੋ ਵੋਟ।
ਸਾਰੇ ਜਣੇ ਇੱਕ ਇੱਕ ਵੋਟ ਪਾ ਕੇ ਕਾਮਯਾਬ ਕਰ ਦਿਓ।
ਮੈਂ ਤੁਹਾਡੀ ਸੇਵਾ ਕਰਾਂਗਾ।
ਮੈਂ ਸੇਵਾ ਕਰ ਲਿਆ ਦੇ।
ਸਤਿਕਾਰਯੋਗ ਮੇਰੇ ਕ੍ਰਿਸ਼ਨਾ ਨਗਰ ਦੇ, ਕਿਉਂਕਿ ਅਸੀਂ ਸਿਰਫ ਆਪਣੇ ਵਾਰਡ ਦੇ ਬੰਦੇ ਜ਼ਿਆਦਾਤਰ ਬੁਲਾਏ ਆ, ਬਾਹਰੋਂ ਅਸੀਂ ਨਹੀਂ, ਆਪਣੇ ਜਿਹੜੇ ਯਾਰ ਦੋਸਤ ਹੁੰਦਾ ਆ ਗਏ ਸਪੋਰਟ ਲਈ, ਉਹ ਅਲੱਗ ਗੱਲ ਹੈ। ਅਸੀਂ ਕਿਸੇ ਨੂੰ ਵੀ, ਖਾਸ ਤੌਰ ਤੇ ਮੇਰੀਆਂ ਆਪਣੀਆਂ ਛੋਟੀਆਂ ਭੈਣਾਂ, ਮੇਰੀਆਂ ਮਾਵਾਂ ਬੜੀਆਂ ਬੈਠੀਆਂ, ਮੇਰੀਆਂ ਹਰ ਵੇਲੇ ਆਸ਼ੀਰਵਾਦ ਦੇਣ ਵਾਲੀਆਂ ਵੱਡੀਆਂ ਛੋਟੀਆਂ ਭਰਜਾਈਆਂ ਬੈਠੀਆਂ, ਜਿਹੜੀਆਂ ਹਰ ਵੇਲੇ ਆਸ਼ੀਰਵਾਦ ਦਿੰਦੀਆਂ ਮੈਨੂੰ। ਮੇਰੇ ਬੜੇ ਛੋਟੇ ਭਰਾ ਬੈਠੇ ਆ ਔਰ ਬੜੇ ਸਤਿਕਾਰਯੋਗ, ਸਾਰੇ ਇਲਾਕੇ ਦੇ ਬਹੁਤ ਇਹਨਾਂ ਦਾ ਬਹੁਤ ਰਸੂਖ ਹੈ, ਜਿੰਨੇ ਬੰਦੇ ਇੱਥੇ ਮੌਜੂਦ ਹੈ ਮੈਂ ਕਹਿ ਸਕਦਾ ਕਿ ਸੋ ਇਹ ਇਦਾਂ ਕੰਮ ਕਰਦੇ ਆ। ਔਰ ਸਾਡੇ ਭਾਬੀ ਜਿਹੜੇ ਆ ਪੋਲੀਟੈਕਨਿਕ ਦੇ ਪ੍ਰਿੰਸੀਪਲ ਰਿਟਾਇਰਡ ਹੋਏ ਆ, ਉਹ ਇਹ ਸਮਾਜ ਸੇਵਾ 'ਚ ਲੱਗੇ ਆ। ਸਰਦਾਰੀ ਲਾਲ ਕਾਕਾ ਸਹੋਤਾ ਜੀ, ਜਿਨ੍ਹਾਂ ਨੇ ਹਮੇਸ਼ਾ ਇਹ ਟੀਮ ਜਿਹੜੀ ਹੈ ਇਹਨੇ ਹਮੇਸ਼ਾ ਮੇਰਾ ਹੱਥ ਫੜ ਕੇ, ਨੀਟੂ ਪਾਸੀ ਜੀ, ਮੇਰੇ ਜੀਵਨ ਸਾਥੀ ਐਡਵੋਕੇਟ ਸਾਹਿਬ ਬੈਠੇ ਆ, ਪੰਮਾ ਜੀ ਮੇਰੇ ਬਚਪਨ ਦੇ ਸਾਥੀ ਆ। ਜੋ ਕੁਝ ਤੁਹਾਡਾ ਦਿਲ ਕਰਦਾ ਲਿਖੋ, ਅਗਰ ਅਸੀਂ ਕੁਝ ਲਿਖਿਆ ਤੁਹਾਡੇ ਕੋਲ ਝੱਲ ਨਹੀਂ ਹੋਣਾ। ਤੁਸੀਂ ਉਹ ਕੀਤੇ ਆ, ਇਹਨਾਂ ਨੇ ਉਹ ਕੰਮ ਕੀਤੇ ਆ ਜਿਹੜੇ ਮੈਂ ਨਾ ਹਮੇਸ਼ਾ ਅੱਗੇ ਜਾ ਕੇ ਮਿਲਦਾ, ਮੈਂ ਹਮੇਸ਼ਾ ਜੱਫੀ ਪਾ ਕੇ ਮਿਲਦਾ ਜਾ ਕੇ। ਮੇਰੀ ਆਈ ਬੰਦੇ ਇਸ ਗੱਲ ਦਾ ਵੀ ਸਤਿਕਾਰ ਨਹੀਂ ਕਰਦੇ, ਉਹਨਾਂ ਨੂੰ ਇਹ ਜ਼ਿੰਦਗੀ 'ਚ ਭੁਲੇਖਾ ਰਹਿੰਦਾ ਕਿ ਉਹਨਾਂ ਨੇ ਕੀ ਕੀ ਕੀਤਾ ਆ। ਸੋ ਮੈਂ ਮੇਰੇ ਮਾਂ-ਬਾਪ ਦਾ ਆਸ਼ੀਰਵਾਦ ਹੈ ਮੇਰੇ ਤੇ ਬਹੁਤ, ਉਹਨਾਂ ਦਾ ਇਮਾਨਦਾਰੀ ਦਾ ਸੀ ਕਿਦਾਂ ਜਿੱਤ ਜਾਣਾ। ਮੈਂ ਕਿਹਾ ਜੀ ਮੈਂ ਕ੍ਰਿਸ਼ਨ ਨਗਰ ਦੀਆਂ 15 ਗਲੀਆਂ ਆ, 10 ਦੇ ਅਸੀਂ ਕਿਰਾਏਦਾਰ ਹਾਂ, ਅਸੀਂ 10 ਗਲੀਆਂ ਦੇ ਕਿਰਾਏਦਾਰ ਰਹੇ ਹਾਂ। ਚਾਹੇ 4 ਨੰਬਰ ਦੇਖ ਲਓ, ਚਾਹੇ 5 ਨੰਬਰ ਦੇਖ ਲਓ, ਚਾਹੇ 6 ਨੰਬਰ ਤੇ ਹੱਥ ਪੂਰੇ ਹੱਥ ਖੜੇ ਕਰੋ ਜੀ, ਪੂਰੇ ਐ ਖੁੱਲ ਕੇ। ਸੋ ਇਹ ਮੈਂ ਉਮੀਦ ਕਰਦਾ ਤੁਹਾਡੇ ਕੋਲ ਵੀ ਵੱਡੀ ਜਿੱਤ ਹੋਏਗੀ ਔਰ ਇਹ ਜਿੱਤ
ਆਖਰੀ ਦਿਨ ਹੈ, ਕਿੱਦਾਂ ਦੇ? ਅੱਛਾ ਜੀ ਸਰ।
ਅੱਜ ਮੈਂ ਇਲਾਕੇ ਦੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਹੁਸ਼ਿਆਰਪੁਰ ਦੇ ਤਿੰਨੋਂ ਵਾਰਡਾਂ ਦੇ ਨਿਵਾਸੀਆਂ ਦਾ ਧੰਨਵਾਦ ਕਰਦਾ। ਮੈਂ 27 ਨੰਬਰ ਵਾਰਡ ਚੋਂ ਆਇਆ, ਬੜਾ ਹੁੰਮ ਹੁਮਾ ਕੇ ਲੋਕਾਂ ਨੇ ਸਾਨੂੰ ਕਿਹਾ ਹੈਗਾ। ਔਰ ਵਾਰਡ ਨੰਬਰ 6 ਕਿਉਂਕਿ ਮੇਰਾ ਆਪਣਾ ਪਰਿਵਾਰ ਹੈ ਸਾਰਾ ਕ੍ਰਿਸ਼ਨਾ ਨਗਰ, ਇਸ ਪਰਿਵਾਰ ਨੇ ਮੈਨੂੰ 5 ਵਾਰੀ ਆਲਰੇਡੀ ਮਾਨ ਦਿੱਤਾ ਔਰ ਵੱਡੀਆਂ ਵੋਟਾਂ ਨਾਲ ਜਿਤਾਇਆ ਹਮੇਸ਼ਾ। ਔਰ ਮੇਰੇ ਬ੍ਰਦਰ ਰਾਜੇਸ਼ਵਰ ਦਿਆਲ ਬੱਬੀ ਜੀ ਇਹ ਹਾਲੇ ਤੱਕ ਹੀ ਨਹੀਂ ਸੀ ਇਲੈਕਸ਼ਨ ਲੜਨਾ ਚਾਹੁੰਦੇ, ਲੇਕਿਨ ਲੋਕਾਂ ਨੇ ਇਹ ਗੱਲ ਕਹੀ ਸਾਨੂੰ ਵੀ ਇਹਨਾਂ ਨੂੰ ਐਤਕੀ ਇਲੈਕਸ਼ਨ ਲੜਾਇਆ ਜਾਵੇ, ਕਿਉਂਕਿ ਲੋਕਾਂ ਸਾਰਿਆਂ ਨੇ ਤੁਹਾਨੂੰ ਕਾਉਂਸਲਰ ਵੀ ਬਣਾਉਂਦੇ ਰਹੇ ਆ, ਤੁਹਾਨੂੰ ਹੋਰ ਵੀ ਤੁਹਾਡਾ ਥਾਪੀ ਦਿੰਦੇ ਰਹੇ ਆ। ਸੋ ਇਹਨਾਂ ਨੇ ਇਹ ਮੈਂ ਪਾਰਟੀ ਦਾ ਧੰਨਵਾਦ ਕਰਦਾ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ, ਮਾਨਯੋਗ ਸੰਦੀਪ ਪਾਠਕ ਜੀ ਦਾ, ਸਾਰੇ ਸੰਗਠਨ ਦਾ ਵੀ ਉਹਨਾਂ ਨੇ ਟਿਕਟ ਇਹਨਾਂ ਨੂੰ ਦਿੱਤੀ ਹੈ। ਉਹਦੇ ਨਾਲ ਨਾਲ ਇਲਾਕੇ ਦੇ ਲੋਕਾਂ ਨੇ ਹਮੇਸ਼ਾ ਸਾਨੂੰ ਵਿਸ਼ਵਾਸ ਹੱਥ ਖੜ੍ਹੇ ਕਰਕੇ ਦਵਾਇਆ ਔਰ ਐਤਕੀ ਵੀ ਮੈਂ ਸੋਚਦਾ ਵੀ ਜਿਹੜੀ ਵੱਡੀ ਜਿੱਤ ਜਿਹੜੀ ਹੈਗੀ ਆ ਸਾਨੂੰ ਇਸ ਇਲਾਕੇ 'ਚੋਂ ਮਿਲੂਗੀ, ਕਿਉਂਕਿ ਲੋਕਾਂ ਦਾ ਪਿਆਰ ਬੋਲਦਾ।
ਦੇਖੋ ਜੀ, ਤਿੰਨ ਵਾਰਡ 'ਚ ਇਲੈਕਸ਼ਨ ਹੋ ਰਹੇ, ਤਿੰਨਾਂ ਵਾਰਡਾਂ ਦੇ ਕੀ ਹਾਲਾਤ?
ਅਸੀਂ ਤਿੰਨ ਦੇ ਤਿੰਨ ਵਾਰਡ ਜਿੱਤ ਰਹੇ ਹਾਂ ਜੀ, ਵਾਰਡ ਨੰਬਰ 7, ਵਾਰਡ ਨੰਬਰ 27, ਵਾਰਡ ਨੰਬਰ 6, ਔਰ ਤਿੰਨਾਂ ਵਾਰਡਾਂ 'ਚ ਅੱਛੇ ਮਾਰਜਨ ਨਾਲ ਜਿੱਤਾਂਗੇ, ਕਿਉਂਕਿ ਆਮ ਆਦਮੀ ਪਾਰਟੀ ਨੇ ਬਿਨਾਂ ਭੇਦਭਾਵ ਤੋਂ 600 ਯੂਨਿਟ ਮਾਫ ਕੀਤਾ ਤੇ ਸਭ ਦਾ ਕੀਤਾ। ਅੱਜ ਲੋਕ ਖੁਦ ਕਹਿੰਦੇ ਸਾਡਾ ਬਿੱਲ ਨਹੀਂ ਆ ਰਿਹਾ ਜੀ, ਉਹ ਕਹਿੰਦੇ ਵੀ ਅਸੀਂ ਵੋਟ ਕਿਉਂ ਨਾ ਪਾਈਏ ਜਾ ਕੇ, ਲੋਕ ਸਾਨੂੰ ਖੁਦ ਅੱਗੇ ਆ ਕੇ ਕਹਿੰਦੇ ਆ। ਸੋ ਇੱਦਾਂ ਬਹੁਤ ਸਾਰੇ ਕੰਮ ਆ ਜਿਹੜੇ ਸਰਕਾਰ 'ਚ ਹੋਏ ਆ। ਆਮ ਆਦਮੀ ਕਲੀਨਿਕ ਮਿਲਿਆ ਲੋਕਾਂ ਨੂੰ, ਫ੍ਰੀ ਦਵਾਈਆਂ ਮਿਲ ਰਹੀਆਂ ਔਰ ਮੈਂ ਕਹਿ ਸਕਦਾ ਵੀ ਸਿਵਲ ਹਸਪੀਟਲ ਦੇ ਹਾਲਾਤ ਅੱਗੇ ਨਾਲੋਂ, ਮੈਂ ਨਹੀਂ ਕਹਿੰਦਾ ਬਹੁਤ ਬਿਹਤਰ, ਲੇਕਿਨ ਅੱਗੇ ਨਾਲੋਂ ਬਿਹਤਰ ਕਰਨ ਦੀ ਕੋਸ਼ਿਸ਼ ਹੋਈ ਹੈ।
ਮੇਰੀ ਤਾਂ ਮੈਂ ਉਹਦੇ ਲਈ ਜੋ ਮੇਰੇ ਕੋਲ ਹੋ ਸਕਦਾ ਮੈਂ ਵੈਸਟ ਕੀਤਾ। ਔਰ ਜਿਹੜਾ ਮੈਡੀਕਲ ਦਾ ਕੰਮ ਤੁਹਾਨੂੰ, ਜਦੋਂ ਮੈਡੀਕਲ ਕਾਲਜ Hoshiarpur ਦੇ ਵਿੱਚ ਆ ਗਿਆ ਤੇ ਸਮਝ ਲਓ ਉਹਦੇ ਨਾਲ ਨਾਲ 200-300 ਬੈੱਡ ਦਾ ਹਸਪੀਟਲ ਵੀ ਆਏਗਾ, 50 ਬੈੱਡ ਦਾ ਅਸੀਂ ਉੱਥੇ ਕੈਂਸਰ ਹਸਪੀਟਲ ਵੀ ਲੈ ਕੇ ਆ ਰਹੇ ਹਾਂ। ਨਵੀਂ ਲੈਬ ਦਾ ਉਦਘਾਟਨ ਕਰਕੇ ਆਏ ਹਾਂ, ਜਿੱਥੇ ਫ੍ਰੀ ਆਫ ਕਾਸਟ ਟੈਸਟ ਹੁੰਦੇ। ਸੋ ਇੱਦਾਂ ਬਹੁਤ ਸਾਰੀਆਂ ਚੀਜ਼ਾਂ ਨੇ Hoshiarpur ਦੇ ਲੋਕਾਂ ਨੂੰ ਮਿਲੀਆਂ।
ਵੋਟਾਂ ਨੂੰ ਕੀ ਅਪੀਲ ਕਰੋਗੇ? ਵੋਟਰਾਂ ਨੂੰ ਕੀ ਅਪੀਲ ਕਰੋਗੇ?
ਮੈਂ ਵੋਟਰਾਂ ਨੂੰ ਅਪੀਲ ਕਰਦਾ ਵੀ ਦੇਖੋ, ਪਾਰਟੀਆਂ 'ਚ ਕੋਈ ਨਾ ਸਾਰੇ ਪਾਰਟੀਆਂ ਦੇ ਕੈਂਡੀਡੇਟ ਖੜੇ ਆ, ਪਾਰਟੀਆਂ ਤੋਂ ਲੜ ਰਹੇ ਆ, ਪਰ ਜਿਹੜੀ ਪਾਰਟੀ ਇਸ ਵੇਲੇ ਮੌਜੂਦਾ ਪਾਰਟੀ ਹੈ, ਕਹਿੰਦੇ ਆਪ ਦੀ ਸਰਕਾਰ ਆਪ ਦਾ ਐਮਸੀ, ਕਿਉਂਕਿ ਸਰਕਾਰ ਦੇ ਨਾਲ ਨਾਲ ਉਸ ਇਲਾਕੇ ਨੂੰ ਜ਼ਿਆਦਾ ਫਾਇਦਾ ਹੁੰਦਾ। ਮੈਂ ਵੀ ਅਪੀਲ ਕਰਦਾ ਕਿ ਸਰਕਾਰ ਦਾ ਐਮਸੀ ਹੋਏਗਾ, ਉਹ ਹੋਰ ਜ਼ਿਆਦਾ ਬਿਹਤਰ ਡਿਵੈਲਪਮੈਂਟ ਕਰਾਏਗਾ। ਤਾਂ ਮੇਰੀ ਇਹ ਵੀ ਲੋਕਾਂ ਨੂੰ ਅਪੀਲ ਹੈ ਵੀ ਆਪਾਂ ਚੁਆਇਸ ਦੇਖਣੀ ਹੈ ਕੈਂਡੀਡੇਟ ਦਾ, ਉਹਦਾ ਦੇਖਣਾ ਵੀ ਕਿਆ ਇਹ ਕਿਸੇ ਨਾਲ ਕੋਈ ਕਦੀ ਅੱਜ ਤੱਕ ਇਹਨੇ ਕਿਸੇ ਨੂੰ ਤੰਗ ਤਾਂ ਨਹੀਂ ਕੀਤਾ, ਕੋਈ ਕਿਸੇ ਨਾਲ ਗੁੰਡਾਗਰਦੀ ਤਾਂ ਨਹੀਂ ਕੀਤੀ, ਔਰ ਕਿਆ ਇਹ ਲੋਕਾਂ ਲਈ ਹੈਲਪਫੁਲ ਹੈ, ਕਿਆ ਲੋਕਾਂ ਦੀ ਗੱਲ ਸੁਣਦਾ ਪੂਰਨ ਤੌਰ ਤੇ। ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਣਾ।
ਕਿਹੜੇ ਵਾਰਡ ਦੇ ਵਿੱਚ ਤੁਹਾਨੂੰ ਲੱਗਦਾ ਵੀ ਜ਼ਿਆਦਾ ਮੁਕਾਬਲਾ ਤੇ ਕਿਸ ਪਾਰਟੀ ਦਾ?
ਦੇਖੋ, ਫਿਲਹਾਲ ਤਾਂ ਪੋਜੀਸ਼ਨ ਇਹ ਹੈ ਵੀ ਵਾਰਡ ਨੰਬਰ 6 ਜਿਹੜਾ ਹੈ, ਕਿਉਂਕਿ ਮੇਰਾ ਆਪਣਾ ਪਰਿਵਾਰ ਦਾ ਵਾਰਡ ਹੈ, ਇਹਨੇ ਹਮੇਸ਼ਾ ਮਾਨ ਬਖਸ਼ਿਆ, ਇਹ ਤੋਂ ਅਸੀਂ ਵੱਡੀ ਜਿੱਤ ਕਰਾਂਗੇ। ਵਾਰਡ ਨੰਬਰ 27 ਤੋਂ ਵੀ ਬਹੁਤ ਅੱਛੀਆਂ ਵੋਟਾਂ ਨਾਲ ਜਿੱਤਣ ਜਾ ਰਹੇ ਹਾਂ। ਵਾਰਡ ਨੰਬਰ 7 ਚੋਂ ਵੀ ਅੱਛੀ ਜਿੱਤ ਸਾਨੂੰ ਮਿਲੇਗੀ।
ਠੀਕ ਠੀਕ ਠੀਕ।
ਬਹੁਤ।